ਤੜਕੇ ਇੱਕ ਵਾਰਦਾਤ ਹੋਈ ਹੈ ਜਿਸ ਦੀ ਕਾਫੀ ਚਰਚਾ ਹੋ ਰਹੀ ਹੈ। ਇਸ ਦੀ ਧੁੰਮਾਂ ਭਾਰਤ ਤੱਕ ਪੈ ਚੁੱਕੀਆਂ ਨੇ। ਭਾਰਤੀ ਮੀਡੀਆ ਨੇ ਮਸਾਲੇ ਲਾ ਲਾ ਕੇ ਵੱਡੀਆਂ ਵੱਡੀਆਂ ਖਬਰਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਖਾਲਿਸਤਾਨੀ ਦਹਿਸ਼ਤਗਰਦਾਂ ਨੇ ਜਿਹੜੇ ਉੱਘੇ ਭਾਰਤੀ ਕਮੇਡੀਅਨ ਨੇ ਕਪਿਲ ਸ਼ਰਮਾ, ਉਹਨਾਂ ਦੇ ਕੈਫੇ ਤੇ ਹਮਲਾ ਕੀਤਾ, ਗੋਲੀ ਚਲਾਈ ਹੈ। ਸਿੱਧਾ ਸੁਰਖੀਆਂ ਲਾ ਲਾ ਕੇ ਖਾਲਿਸਤਾਨੀ ਦਹਿਸ਼ਤਗਰਦਾਂ ਨੇ ਕਾਰਾ ਕੀਤਾ। ਹਾਲਾਂਕਿ ਜਿਸ ਵਿਅਕਤੀ ਦਾ ਹਵਾਲਾ ਦੇ ਕੇ ਖਬਰ ਦਿੱਤੀ ਗਈ ਹੈ, ਹਰਜੀਤ ਸਿੰਘ ਲਾਡੀ, ਕਿਹਾ ਜਾ ਰਿਹਾ ਕਿ ਬੱਬਰ ਖਾਲਸਾ ਨਾਲ ਜੁੜਿਆ ਹੋਇਆ ਵਿਅਕਤੀ ਜਿਸ ਨੇ ਜ਼ਿੰਮੇਵਾਰੀ ਚੁੱਕ ਲਈ ਹੈ ਇਸ ਘਟਨਾਕ੍ਰਮ ਦੀ, ਉਸ ਦੀ ਜ਼ਿੰਮੇਵਾਰੀ ਬਾਰੇ ਜਿਹੜੀਆਂ ਖਬਰਾਂ ਨੇ ਉਸ ਦੀ ਪ੍ਰਮਾਣਿਕਤਾ ਅਜੇ ਤੱਕ ਸਿੱਧ ਨਹੀਂ ਹੋ ਸਕੀ। ਇਹ ਕਲੀਅਰ ਨਹੀਂ ਹੋਇਆ ਕਿ ਸੱਚਮੁੱਚ ਇਹ ਬੱਬਰਾਂ ਨੇ ਕੀਤਾ, ਸੱਚਮੁੱਚ ਹਰਜੀਤ ਸਿੰਘ ਲਾਡੀ ਨਾਂ ਦਾ ਕੋਈ ਵਿਅਕਤੀ ਹੈ ਵੀ ਹੈ ਜਿਹੜਾ ਬੱਬਰਾਂ ਨਾਲ ਜੁੜਿਆ ਹੋਇਆ, ਜਾਂ ਇਹ ਉਹ ਸ਼ਖਸ ਹੈ ਜਿਸ ਨੇ ਜ਼ਿੰਮੇਵਾਰੀ ਲਈ ਹੈ। ਅਜੇ ਤੱਕ ਕੋਈ ਇਸ ਦੀ ਪ੍ਰਮਾਣਿਕਤਾ ਸਿੱਧ ਨਹੀਂ ਹੋਈ, ਪਰ ਭਾਰਤੀ ਮੀਡੀਆ ਨੇ ਖਬਰਾਂ ਮਸਾਲੇ ਲਾ ਲਾ ਕੇ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਕੈਨੇਡਾ ਵਿੱਚ ਜਿਹੜਾ ਇੱਥੋਂ ਦਾ ਜ਼ਿੰਮੇਵਾਰ ਵੱਡਾ ਮੀਡੀਆ, ਉਸਨੇ ਅਜਿਹੇ ਕੋਈ ਅਟਕਲ ਪੱਚੂ ਨਹੀਂ ਲਾਏ, ਨਾ ਹੀ ਸਰੀ ਦੀ ਪੁਲਿਸ ਨੇ ਕੋਈ ਅਜਿਹਾ ਖੁਲਾਸਾ ਕੀਤਾ। ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਹੈ ਭਾਰਤੀ ਮੀਡੀਆ ਦੇ ਕੋਲ ਜਿਸ ਆਧਾਰ ਤੇ ਐਡਾ ਵੱਡਾ ਦਾਅਵਾ ਕਰ ਦਿੱਤਾ ਗਿਆ ਕਿ ਹਰਜੀਤ ਸਿੰਘ ਲਾਡੀ ਨਾਂ ਦੇ ਵਿਅਕਤੀ ਨੇ ਜ਼ਿੰਮੇਵਾਰੀ ਲਈ ਹੈ ਕਿ ਉਹ ਬੱਬਰ ਖਾਲਸਾ ਵੱਲੋਂ ਕਪਿਲ ਸ਼ਰਮਾ ਦੇ ਕੈਫੇ ਤੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਖਾਲਿਸਤਾਨੀ ਲਹਿਰ ਪੂਰੀ ਚੜ੍ਹਾਈ ਤੇ ਸੀ, ਉਦੋਂ ਕੋਈ ਵੱਡਾ ਐਕਸ਼ਨ ਹੁੰਦਾ ਸੀ ਤਾਂ ਖਾਲਿਸਤਾਨੀ ਘੱਟੋ ਘੱਟ ਜਿਹੜੇ ਆਪਣੇ ਹਮਾਇਤੀ ਅਖਬਾਰ, ਹਮਾਇਤੀ ਪਲੇਟਫਾਰਮ ਜਿਹੜੇ ਨੇ, ਉਹਨਾਂ ਨੂੰ ਫੈਕਸ ਭੇਜ ਕੇ, ਫੋਨ ਕਾਲਾਂ ਕਰਕੇ ਕਿਸੇ ਘਟਨਾਕ੍ਰਮ ਦੀ ਜ਼ਿੰਮੇਵਾਰੀ ਚੁੱਕ ਲਿਆ ਕਰਦੇ ਸੀਗੇ। ਅਜਿਹਾ ਇਸ ਵਾਰ ਨਹੀਂ ਹੋਇਆ। ਉੱਤਰੀ ਅਮਰੀਕਾ ਵਿੱਚ, ਬੜੇ ਧਿਆਨ ਨਾਲ ਮੇਰੀ ਗੱਲ ਸੁਣਿਓ, ਅਨੇਕਾਂ ਖਾਲਿਸਤਾਨ ਪੱਖੀ ਪਲੇਟਫਾਰਮ ਸਰਗਰਮ ਨੇ, ਪ੍ਰਿੰਟ, ਰੇਡੀਓ, ਟੀਵੀ, ਕਿਸੇ ਕੋਲ ਵੀ ਕੋਈ ਜ਼ਿੰਮੇਵਾਰੀ ਦਾ ਨਾ ਪੱਤਰ ਆਇਆ, ਨਾ ਫੈਕਸ ਆਈ। ਸੋ ਸਵਾਲ ਇਹ ਪੈਦਾ ਹੁੰਦਾ ਕਿ ਹਰਜੀਤ ਸਿੰਘ ਲਾਡੀ ਦਾ ਬਿਆਨ ਕਿੱਥੋਂ ਹਵਾ ਵਿੱਚੋਂ ਕੱਢ ਲਿਆ ਗਿਆ ਔਰ ਉਸ ਨੂੰ ਵੱਡੀ ਵੱਡੀ ਖਬਰ ਬਣਾ ਕੇ ਨਸ਼ਰ ਕਰ ਦਿੱਤਾ ਗਿਆ, ਇਹ ਦੱਸਣ ਲਈ ਕਿ ਕੈਨੇਡਾ ਜਾਂ ਸਰੀ ਦਹਿਸ਼ਤਗਰਦਾਂ ਦੀ ਛੁਪਣਗਾਹ ਬਣਿਆ ਹੋਇਆ। ਰਹੀ ਗੱਲ ਬੱਬਰ ਖਾਲਸਾ ਦੀ, ਬੱਬਰ ਖਾਲਸਾ ਦੇ ਕੈਨੇਡਾ ਵਿੱਚ ਪਾਬੰਦੀ ਲੱਗੀ ਹੋਈ ਹੈ, ਚਿਰ ਹੋ ਗਿਆ ਇਸ ਗੱਲ ਨੂੰ। ਸੋ ਬੱਬਰ ਖਾਲਸਾ ਅੱਜ ਕਿੱਥੋਂ ਜੰਮ ਪਈ ਐਡਾ ਵੱਡਾ ਕਾਰਾ ਕਰਨ ਲਈ? ਜਿਹੜੇ ਖਾਲਿਸਤਾਨੀ ਕਾਰਕੁਨ ਨੇ ਉਹ ਤਾਂ ਕਹਿ ਰਹੇ ਨੇ ਕਿ ਜਿਹੜੇ ਬੱਬਰ ਖਾਲਸਾ ਦੇ ਆਗੂ ਨੇ ਉਹ ਜਾਂ ਤਾਂ ਭਾਰਤੀ ਜੇਲ੍ਹਾਂ ਵਿੱਚ ਤਾੜੇ ਪਏ ਨੇ, ਜਾਂ ਪਾਕਿਸਤਾਨ ਵਿੱਚ ਨੇ, ਜਾਂ ਮਾਰ ਖਪਾ ਦਿੱਤੇ ਗਏ ਨੇ। ਸੋ ਹਰਜੀਤ ਸਿੰਘ ਲਾਡੀ ਦਾ ਨਾਮ ਵੀ ਕਿਸੇ ਨੇ ਨਹੀਂ ਸੁਣਿਆ, ਘੱਟੋ ਘੱਟ ਜੇ ਇਹਨਾਂ ਲੋਕਾਂ ਦੀ ਗੱਲ ਕਰੀਏ। ਬਕਾਇਦਾ ਵਰਲਡ ਸਿੱਖ ਆਰਗੇਨਾਈਜੇਸ਼ਨ, ਸਿੱਖਸ ਫਾਰ ਜਸਟਿਸ ਨੇ ਸਟੇਟਮੈਂਟਾਂ ਕੱਢ ਕੇ ਇਸ ਪੂਰੇ ਘਟਨਾਕ੍ਰਮ ਬਾਰੇ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਦੇ ਪਿੱਛੇ ਭਾਰਤੀ ਤੰਤਰ ਦਾ ਹੱਥ ਹੋ ਸਕਦਾ, ਗੁੰਮਰਾਹਕੁਨ ਪ੍ਰਚਾਰ ਕੀਤਾ ਜਾ ਰਿਹਾ। ਸੋ ਸਾਰੀ ਗੱਲ ਨੂੰ ਸੋਚ ਵਿਚਾਰ ਕੇ ਇਸ ਤੇ ਗੌਰ ਕਰੋ। ਨਿਰੇ ਪੂਰੇ ਭਗਤੀ ਭਾਵ ਵਿੱਚੋਂ ਭਾਰਤੀ ਮੀਡੀਆ ਕੀ ਤੁਹਾਨੂੰ ਪਰੋਸ ਰਿਹਾ, ਉਸ ਨੂੰ ਅੱਖਾਂ ਮੀਚ ਕੇ ਪ੍ਰਵਾਨ ਨਾ ਕਰੋ। ਇਹ ਤੁਹਾਡੇ ਸਾਰਿਆਂ ਅੱਗੇ ਮੇਰੀ ਬੇਨਤੀ ਹੈ।